ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪਰਮਾਤਮਾ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਜੀ। ਤੇ ਤੁਹਾਨੂੰ ਸਾਰਿਆਂ ਨੂੰ ਜੀ ਜਸਮੀਨ ਦੇ ਵਿਆਹ ਦੀਆਂ ਜੀ ਬਹੁਤ ਬਹੁਤ ਵਧਾਈਆਂ ਜੀ। ਮੈਨੂੰ ਕਾਫੀ ਕਮੈਂਟ ਆਏ, ਵਧਾਈਆਂ ਦਿੱਤੀਆਂ, ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ ਜੀ। ਤੇ ਅੱਜ ਹੈਗੇ ਤੇ ਥੋੜ੍ਹੇ ਬਹੁਤੇ ਫ੍ਰੀ ਵਿਹਲੇ ਅੱਜ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਪੰਜਾਬੀ ਚ ਵਿਹਲੇ। ਤੇ ਮਾਤਾ ਕਹਿੰਦੀ ਵੀ ਤੁਸੀਂ ਵਿਹਲੇ ਆ ਕਿਉਂਕਿ ਮੂਹਰੇ ਆ ਰਹੀ ਆ ਬਹੁਤ ਜ਼ਿਆਦਾ ਮੌਸਮ ਹੁਣ ਤਾਂ ਠੰਡਾ ਹੋ ਰਿਹਾ ਰਾਤ ਨੂੰ, ਤੇ ਅਸੀਂ ਤਾਂ ਬਹਿ ਕੇ ਬਹਿ ਜਾਂਦੇ ਆ ਜੀ ਕੋਟੀਆਂ ਹੈ, ਰਜਾਈਆਂ, ਕੰਬਲ ਲੈ ਲਓ, ਅੰਦਰ ਬਹਿ ਜਾਓ, ਠੰਡ ਆ। ਤੇ ਵਿਚਾਰੇ ਜਿਹੜੇ ਜਾਨਵਰਾਂ ਅਸੀਂ ਰੱਖੇ ਹੋਏ, ਜਿਵੇਂ ਹੁਣ ਅਸੀਂ ਡੰਗਰ ਵੀ ਰੱਖੇ ਹੋਏ ਆ ਜੀ, ਇੱਕ ਮੈਂਸ ਆਈ ਸਾਡੇ ਪਾ, ਇੱਕ ਕੱਟੀ, ਤੇ ਮਾਤਾ ਲੱਗੀ ਹੋਈ ਆ ਹੁਣ ਉਹਨਾਂ ਦੇ ਵਾਸਤੇ ਆਪਣੇ ਤਿਆਰੀ ਕਰਾਉਣ ਵੀ ਪੁੱਤ ਇਹਨਾਂ ਨੂੰ ਡੰਗਰਾਂ ਨੂੰ ਆਪਾਂ ਨੇ ਠੰਡ ਤੇ ਬਚਾਉਣਾ, ਠੰਡ ਤੇ ਕਿੱਦਾਂ ਬਚਾਉਣਾ ਕਿੱਦਾਂ ਨਹੀਂ। ਤੇ ਆਪਾਂ ਲੈ ਕੇ ਆਏ ਹੋਏ ਆ ਜੀ ਸੜਕੜਾ ਵੱਢ ਕੇ, ਸੜਕੜਾ ਵੱਢ ਕੇ ਮੈਂ ਲਿਆਇਆ ਤੇ ਨਾਲ ਲੱਗਿਆ ਹੋਇਆ ਮੇਰਾ ਇੱਕ ਦੋਸਤ ਤੇ ਇੱਕ ਲੱਗਿਆ ਮੇਰਾ ਵੱਡਾ ਬਾਈ। ਉਹ ਤੋਂ ਪਹਿਲਾਂ ਜੀ ਮਾਤਾ ਬੈਠੀ ਆ ਸਾਡੀ, ਇਹਦੇ ਨਾਲ ਵੀ ਆਪਾਂ ਮੁਲਾਕਾਤ ਕਰਾ ਦਈਏ। ਇਹ ਵੀ ਸਾਨੂੰ ਸਲਾਹਾਂ ਮਸ਼ਵਰੇ ਦਿੰਦੀ ਰਹਿੰਦੀ ਆ, ਠੀਕ ਆ। ਸਿਆਣੇ ਦਾ ਕਿਹਾ ਕਹਿੰਦਾ ਔਲੇ ਦਾ ਖਾਧਾ ਬੰਦਾ ਬਾਅਦ ਚ ਪਛਤਾਉਂਦਾ, ਸਿਆਣਾ ਹਮੇਸ਼ਾ ਲੰਬੀ ਹੀ ਗੱਲ ਦੱਸਦਾ। ਲਓ ਜੀ ਕਰੋ ਮੁਲਾਕਾਤ ਮਾਤਾ ਨਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੁੱਤ ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਵਿੱਚ ਤੁਸੀਂ ਰਹੋ। ਮਹਾਰਾਜ ਤੁਹਾਨੂੰ ਬੜ ਬੜੀਆਂ ਜ਼ਿੰਦਗੀਆਂ ਵਾਲੇ ਕਰੇ। ਤੇ ਮੇਰੇ ਬੱਚੇ ਹੈ ਤੁਸੀਂ ਬਹੁਤ ਬਹੁਤ ਮੈਨੂੰ ਪਿਆਰੇ ਹੈ। ਜਿਹੇ ਜਿਹੇ ਮੈਨੂੰ ਮਹਾਸੀਆਂ ਰੱਛੜਾ ਏ ਤੇ ਮੈਨੂੰ ਵੀ ਪੁੱਤ ਤੁਸੀਂ ਪਿਆਰੇ ਹੈ, ਮੇਰੇ ਪੁੱਤ ਹੈ, ਤੁਸੀਂ ਰਾਜੀ ਰਹੋ। ਤੇ ਹੁਣ ਪੁੱਤ ਮੈਂ ਇਹਨਾਂ ਨੂੰ ਕਿਹਾ ਵੀ ਆਹ ਸੜਕੜਾ ਲਾਓ ਗਾ, ਕਿਉਂ ਕਾਤੇ ਵੀ ਅੱਗੇ ਸੜਕੜਿਆਂ ਦੇ ਫੜ ਕੇ ਬੰਨੇ ਕਰਦੇ ਤੇ ਉਹਨਾਂ ਗੈਲ ਡੰਗਰਾਂ ਨੂੰ ਨਿੱਘ ਰਹਿੰਦਾ ਤਾ।
ਆਹ ਡੰਗਰ ਆ ਜੀ ਸਾਡੇ ਦੋ।
ਹੁਣ ਹੁਣ ਲੋਕ ਕਰਨ ਲੱਗ ਗਏ ਵੀ ਅਸੀਂ ਆ ਬੰਨ ਦਿੰਦੇ ਦੂਈਆਂ ਲੈ ਕੇ, ਕਾਗਜ਼ ਲੈ ਕੇ। ਮੈਂ ਕਿਹਾ ਕਾਗਜ਼ ਤੇ ਕਿਆ ਕਰਾਉਣਾ, ਵੀ ਤੁਸੀਂ ਸੜਕੜਾ ਲਾ ਕੇ ਇਹਨਾਂ ਨੂੰ ਨਿੱਘ ਹੋ ਜਾਊਗਾ, ਦੋ ਮਹੀਨੇ ਲੰਘ ਜਾਊਗੇ। ਵੀ ਆਹ ਹੁਣ ਖੜੇ ਕਰਨ ਲੱਗੇ ਪੁੱਤ ਅਸੀਂ। ਵੀ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ। ਤਾਂ ਜਿਹੜੀ ਮੇਰੀ ਬਹੁਤ ਬਹੁਤ ਮੇਰੀ ਪਿਆਰੀ ਧੀ, ਉਹ ਤੁਹਾਨੂੰ ਲੱਖ ਲੱਖ ਵਧਾਈਆਂ। ਤੁਸੀਂ ਸਾਨੂੰ ਸਾਰੇ ਵਧਾਈਆਂ ਦਿੰਦੇ ਜਸਮੀਨ ਦੀਆਂ, ਤੇ ਪੁੱਤ ਤੁਹਾਨੂੰ ਵੀ ਬਹੁਤ ਬਹੁਤ ਜ਼ਿਆਦਾ ਵਧਾਈਆਂ।
ਉਹ ਇੱਧਰ ਨੂੰ ਫੇਰ ਤੂੰ ਕਰ ਲੜੀ ਜਾਂਦਾ ਉਧਰ ਨੂੰ ਮਾਰ।
ਪੁੱਤ ਕਿਸੇ ਦੀ ਉਹ ਧੀ ਲੱਗਦੀ ਹੈ, ਕਿਸੇ ਦੀ ਭੈਣ ਲੱਗਦੀ ਹੈ, ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਮਹਾਰਾਜ ਚੜ੍ਹਦੀ ਕਲਾ ਮਾ ਰੱਖੇ।
ਤੇ ਇੱਧਰ ਹਾਂਜੀ ਪਿੰਟੂ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਹੈ ਤੂੰ ਦੱਸ, ਇਹ ਬੰਦਾ ਮਸੀਂ ਕਾਬੂ ਆਇਆ ਹੈ।
ਵਧੀਆ ਵਧੀਆ। ਹੋਰ
ਇੱਧਰ ਵੱਡਾ ਬਾਈ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਮਾਮੇ ਨੇ ਤਾਂ ਨਾ
ਬਸ ਨਾਲੇ ਠੰਡ ਦੀਆਂ ਅਸੀਂ ਡੰਗਰਾਂ ਤੇ ਕਰ ਰਹੇ ਹਾਂ ਓਹਲਾ ਠੰਡ ਤੇ, ਤੇ ਨਾਲੇ ਮੈਂ ਕਿਹਾ ਵੀ ਫਿਰ ਵਿਆਹ ਵੀ ਆਉਂਦਾ, ਫਿਰ ਟਾਈਮ ਟੂਮ ਘੱਟ ਲੱਗਣਾ ਤੇ ਠੰਡ ਲੱਗੀ ਹੋਣ
ਹਾਂ
ਫਿਰ ਤੁਹਾਨੂੰ ਵਧਾਈਆਂ।
ਵਿਚਾਰੇ ਡੰਗਰਾਂ ਨੂੰ ਕਰ ਦਈਏ ਅਸੀਂ ਓਹਲਾ। ਤੇ ਨਾਲੇ ਸਾਰਿਆਂ ਨੂੰ ਤੁਹਾਨੂੰ ਜਸਮੀਨ ਦੇ ਵਿਆਹ ਦੀਆਂ ਸਭ ਨੂੰ ਮੁਬਾਰਕਾਂ ਜੀ, ਲੱਖ ਲੱਖ।
ਓਲਾ।
ਧੀਆਂ ਭੈਣਾਂ ਸਭ ਦੀਆਂ ਵਿਆਹ ਹੋਣ, ਤੰਦਰੁਸਤ ਰਹਿਣ, ਆਪਣਾ ਸੁੱਖਾਂ ਸਾਂਦੀ ਘਰ ਜਾਣ ਬਾਈ, ਇਹੀ ਬਹੁਤ ਬੜੀ ਗੱਲ ਆ, ਇੱਜ਼ਤ ਨਾਲ ਜਾਣ ਆਪਣੀ ਨਾ।
ਹਾਂ ਹਾਂ, ਇੱਜ਼ਤ ਨਾਲ ਜਾਣਤੀਆਂ ਪੈਣਾ।
ਹਾਂ
ਤੇ ਪਿੰਟੂ ਕਿ ਤੈ ਅੱਜ ਮੇਰੇ ਬੜੇ ਬਾਈ ਦੇ ਵਿੱਚ ਨਿਗਾਹ ਮਾਰੀ ਆ ਹੈ ਬਾਈ, ਤੈਨੂੰ ਮਾੜਾ ਮੂੰਹ ਤਾਂ ਦਿਖਾ ਦੇ ਇਹਨੂੰ।
ਹਾਂ,
ਐ ਕਿਆ ਭਲਾ, ਕਿਆ ਭਲਾ,
ਓਕੇ ਹੈ ਯਾਰ, ਬਦਲਿਆ ਜਿਹਾ ਲੱਗਦਾ, ਪਤਾ ਨਹੀਂ ਕਿਆ ਕਰਾਇਆ ਇਹਨੇ।
ਮੁੱਛਾਂ ਦੇਖ ਤੂੰ, ਆ ਮੁੱਛਾਂ ਦਿਖਾ ਯਾਰ ਵੀਡੀਓ 'ਚ। ਆ ਆ ਬਾਈ ਮੈਂ ਤਾਂ ਦਿਖਾਇਆ ਯਾਰ, ਯਾਰ ਦਿਖਾ ਯਾਰ, ਲੈ ਯਾਰ ਮੁੱਛਾਂ ਬਣਾ ਕੇ ਆਇਆ ਮਾਮਾ ਬਾਈ, ਤੈਨੂੰ ਕਿਆ ਪਤਾ ਹੈ।
ਬਾਈ ਦਿਖਾ, ਬਾਈ ਦਿਖਾ, ਨਹੀਂ ਬਾਈ ਨਹੀਂ ਯਾਰ, ਚੱਲ ਕਰੀਏ ਲਾ ਦਈਏ ਦੀ ਸੜਕੜਾ।
ਹਾਂ ਬਾਈ, ਆ ਦਿਖਾ ਦੇ ਯਾਰ ਬੜੀ, ਕਿਆ ਬਾਤ।
ਨਾ ਯਾਰ ਬਾਈ, ਨਜ਼ਰ ਲੱਗ ਜੂਗੀ।
ਇਹ ਲੈ ਨਜ਼ਰ ਲਾ ਜੂਗਾ। ਚਲੋ ਭਾਈ ਤੇਰੀ ਮਰਜ਼ੀ ਆ। ਤੇ ਹੁਣ ਲੱਗੇ ਆਪਾਂ ਸੜਕੜਾ ਬੰਨਣ, ਦੇਖਦੇ ਹਾਂ ਹੁਣ। ਬਾਈ ਤਾਂ ਕਹਿੰਦਾ ਮੈਨੂੰ ਪਤਾ ਹੈ, ਜਿੱਦਾਂ ਮੈਂ ਤੁਹਾਨੂੰ ਕਹੂੰਗਾ।
ਪਤਾ ਕਿਆ ਅਛਰੇ ਅਛਰੇ ਪਤਾ ਕਿਆ ਕਰਨਾ, ਮੇਰੀ ਗੱਲ ਸੁਣਦਾ, ਇਹ ਇੰਨਾ ਕੁ ਰੁੱਗ ਚੱਕਣਾ ਐ, ਪਹਿਲਾਂ ਉੱਪਰ ਖੜਾ ਕਰ ਦੇ, ਫੇਰ ਗੈਲ ਦੀ ਗੈਲ ਰੱਸੀ ਪਾ ਕੇ ਉਹਨੂੰ ਥੋਵੇਂ ਕੁੱਟੀ ਜਾਣਾ, ਕਿਉਂਕਿ ਫਿਰ ਉੜੂਗਾ ਨਹੀਂ ਪੁੱਤੇ, ਹਵਾ ਵਿੱਚ ਹਨੇਰੀ ਬਹੁਤ
ਹਾਂਜੀ।
ਐ ਬਾਈ, ਮੇਰਾ ਬੜਾ ਸੜਕੜਾ ਤਾਂ ਸਾਰੀ ਤੋੜਤਾ।
ਚੱਲਣੀ ਜਾ।
ਓ ਯਾਰ ਅਛਰੇ, ਤੈਨੂੰ ਲੱਗਦਾ ਕਿਆ ਟੁੱਟ ਗਿਆ?
ਉਹ ਕਿੱਥੇ ਤੋੜਿਆ ਬਾਹਰ ਦਿਖਦਾ ਨਹੀਂ, ਬਾਤ ਨਹੀਂ ਤੈਨੂੰ।
ਇੱਕ ਲੈ ਕੇ ਆਇਆ ਉੱਪਰ ਤੇ ਮੇਰੇ ਛਿੱਤਰ ਪੈਨੇ ਆ।
ਨਾ ਨਾ
ਉਹ ਹੜ ਪਿੱਛੇ ਹਟ ਯਾਰ,
ਲੈ ਲੋ।
ਤੇ ਤੇ ਹਜੇ ਵੀ ਨਹੀਂ ਆਇਆ, ਖੜਾ ਦੇਖੀ ਜਾਂਦਾ ਉਹਦੇ
ਤੁਸੀਂ ਤਾਂ ਉਹ ਗੱਲਾਂ ਮਾਰੀ ਜਾਂਦੇ ਆ ਯਾਰ ਬਿੱਟੂ ਫਾਲਤੂ।
ਹਾਂ, ਉਹੀ ਉਹੀ ਮਰੀ ਜਾਂਦਾ ਗੱਲਾਂ ਦੇਖੀ ਹੁਣ ਮੇਰੇ ਆ।
ਸਾਹਮਣੇ ਦੇਖਦਾ ਉਹਦੇ ਖੜੇ ਕਿਆ ਗੱਲ ਹੈ, ਇਹ ਨਾਲੇ ਵੱਢ ਕੇ ਲੈ ਕੇ ਆਇਆ ਉਹ।
ਚਲੋ ਆ ਚੱਕ
ਵਾਹ, ਕਿੱਥੇ ਲੱਗਣਾ ਪਿੰਟੂ, ਆ ਤਾਂ ਬਹੁਤ ਛੋਟਾ ਹੈ,
ਫਿਰ ਆ ਲਾ, ਉਹ ਆ ਲਾ
ਉਹ ਯਾਰ ਫਿਰ ਲਾ ਦੇ ਹੁਣ, ਹੋਰ ਲਾਉਣਾ
ਬੜਾ ਲੱਗਣਾ
ਦੇ ਆ।
ਕਿਹੜਾ ਲਾਉਣਾ ਈ?
ਪੈਣਾ।
ਸੁਣ ਮੇਰੀ ਗੱਲ ਪੁੱਤ, ਇਹਨੂੰ ਉੱਪਰ ਲਾਇਓ, ਇਹਨੂੰ ਲਾਓ ਲੰਬੇ ਨੂੰ।
ਪਿੰਟੂ, ਇਹਦੇ ਵਿੱਚ ਵੀ ਤਾਂ ਲੰਬਾ ਲੰਬਾ ਉਹ ਕੱਢ ਲਾ ਯਾਰ।
ਇਹਦੇ ਚ
ਹਾਂ, ਇਹ ਤਾਂ ਥੱਲੇ ਲੰਬਾ ਕਿੰਨਾ ਪਿਆ ਯਾਰ। ਹੁਣ ਇਹ ਤਾਂ ਲੰਬਾ ਕਿੰਨਾ ਕਾਉਣਾ, ਵੀਹ ਫੁੱਟ ਦਾ ਥੋੜੀ ਹੁੰਦਾ ਇਹ ਯਾਰ।
ਚੱਲ ਚੱਕ, ਜਦ ਲੰਬਾ ਤਾਂ ਨਹੀਂ ਪੈਂਦੇ ਤੇ ਪੁੱਤ ਮੈਂ
ਆਹ ਤਾਂ ਹੈਗਾ ਲੰਬਾ ਬਹੁਤ ਪਿਆ।
ਹੁਣ ਮੀਂਹ ਨਹੀਂ ਪੈਂਦੇ ਯਾਰ। ਆ ਦਿੱਤਾ ਕਿੰਨਾ ਲੰਬਾ, ਆ ਦਿੱਤਾ ਕਿੰਨਾ ਲੰਬਾ ਪਿਆ। ਜਦ ਤਾਂ ਮੀਂਹ ਪੈਂਦੇ ਹੁੰਦੇ ਤੇ।
ਅੱਛਾ ਅਕਲ ਕਰੀ ਦੇ ਕੋਲ ਆਇਓ ਤੂੰ ਤੇ ਔਖਾ ਫੇਰ ਵੀ ਵੱਢ ਕੇ ਮਾਰੇ ਡਿੰਗ ਨਿੱਘ ਹੋਣਾ ਜੁਦਾ ਹੋਣਾ ਇਹਨਾਂ ਦੇ ਘਰ, ਐਵੇਂ ਨਹੀਂ ਨਿਕਤਾ ਚੁੰਨੀਆਂ ਕਰੀ ਦੀਆਂ।
ਨਿਸ਼ਠਾ ਚੁੰਨੀ
ਚੱਲ
ਮਿਹਨਤ ਦੀ ਵੀ ਗੱਲ ਆ ਵੀ ਮਿਹਨਤ ਫਲ ਪਾਵੇ।
ਹਾਂ ਕਰ ਖੜਾ, ਉੱਪਰ ਆ ਜਾਣਾ ਇਹਨੇ, ਜਿਹੜਾ ਨਹੀਂ ਆਊਗਾ ਉੱਪਰ ਫਿਰ ਤਾਂ ਮਾੜਾ ਮੋਟਾ ਕਾਹ ਲਾ ਦੂੰਗੇ ਤਾਂ ਗਿਆ
ਜਿਹੜੀ ਆ ਤਾਰ ਆ, ਤੁਸੀਂ ਆ ਤਾਰ ਖੋਲ ਦੋ।
ਵੜ ਦੋ ਪਰ ਮੈਂ ਤਾਂ ਆਪ ਕਹਿੰਦੀ ਇਹਨੂੰ ਸਿੱਧੀ ਨਹੀਂ ਮੰਨਦਾ ਕੋਈ।
ਕੱਪੜੇ ਦੇ
ਰਹਿਣ ਦੇ, ਰਹਿਣ ਦੇ, ਰਹਿਣ ਦੇ ਪਿੰਟੂ ਯਾਰ, ਟੁੱਟ ਜਾਣੀ ਆ ਇਹ। ਇਹ
ਮੰਨ ਮੇਰਾ ਲੋਟ ਨਹੀਂ ਆ ਰਿਹਾ ਕੰਮ ਯਾਰ।
ਪਹਿਲਾ ਸਿਰ ਹੈ ਬੁਹਾਰੀ ਦੇ ਕੋਲ।
ਇਹ ਯਾਰ ਮੇਰੇ ਬਾਈ ਨੇ ਬੰਨਿਆ ਬੜੇ ਨੇ, ਤੈਨੂੰ ਜ਼ਿਆਦਾ ਪਤਾ ਹੈ ਯਾਰ। ਖੜ ਜਾ ਤੂੰ ਟੇਕ ਕੇ ਆ ਲੈ।
ਹਾਂ, ਦਿਮਾਗ ਬਾਈ ਇੱਕ ਗੱਲ ਹੈ, ਥੱਲੇ ਦਾ ਦਿਮਾਗ ਬੰਨ ਹੋ ਗਿਆ ਬਸ।
ਬਹੁਤ ਆ, ਤੂੰ
ਕਿਵੇਂ ਜਾਂਦੇ ਵੀਰੇ?
ਦੇਖੀ ਜਾ ਤੂੰ।
ਫੜ ਲੋ।
ਤੂੰ ਦੇਖੀ ਜਾ ਪਰ ਛੇੜੀ ਨਾ।
ਉਹ ਨਹੀਂ, ਉਹ ਇੱਕ ਜਣਾ ਫੜ ਕੇ ਰੱਖੋ ਤਾਰ ਬੰਨੂਗਾ, ਉਹ ਤਾਰ ਬੰਨੂਗਾ ਇਹ ਛੱਡ ਦੇ।
ਹਾਂ, ਹੈ ਨੀ ਏਦਾਂ ਮੰਨੀ ਜਾਣਾ, ਦੇਖੀ ਹੁਣ। ਅੱਛਾ ਮੈਂ ਦੱਸਦੀ, ਠੀਕ ਆ।
ਹੁਣ ਪੁੱਤ ਤੂੰ ਮਾੜਾ ਮਾੜਾ ਮੈਂ ਫੜਦੀ ਹਾਂ। ਚੱਲ ਤੁਸੀਂ ਲੈ ਚੱਲੋ, ਲੈ ਚੱਲੋ।
ਲੱਕੜਾ ਵੀ ਛੋਟਾ ਹੈ ਪਰਾਰ ਨਾਲੋਂ ਤਾਂ।
ਨਹੀਂ, ਕੋਈ ਨਾ।
ਬਾਈ ਮੀਂਹ ਨਹੀਂ ਪਏ, ਮੀਂਹ ਨਹੀਂ ਪਏ, ਮੈਂ ਕਿੱਥੋਂ ਲੈ ਕੇ ਆਵਾਂ?
ਲੈ ਪੁੱਤ, ਕਰ ਕਰ ਬੰਨ ਇਹਨੂੰ, ਮਰੋੜੀ ਦੇ ਦੇ।
ਇੱਕ ਡੰਡਾ ਹੋਰ ਪਾ ਲਓ ਬੀਬੀ ਗੱਬੇ ਨੂੰ ਮੇਰੇ ਹਿਸਾਬ ਨਾਲ, ਜੇ ਛੋਟਾ ਹੈ।
ਉਹ ਡੰਡੇ ਡੁੰਡੇ ਨਾਲ ਕਿਆ ਹੋ ਜੂ? ਡੰਡੇ ਨਾਲ ਵੱਧ ਜੂਏ, ਲੱਗਣਾ ਤਾਂ ਉੱਪਰ ਚਾਹੀਦਾ।
ਆ ਬੰਨ ਪੁੱਤ, ਮਾੜੀ ਜਿਹੀ ਮਰੋੜੀ ਦੇ ਦੇ ਬਸ।
ਇੱਕ ਮਿੰਟ ਜੀ, ਆਹ ਗੰਢ ਵੀ ਲੈ ਲਵਾਂ ਇੱਕ ਮੈਂ।
ਪੜਤਾ ਨਾ, ਪੜਤਾ ਨਾ ਮੇਰੇ ਤੇ
ਪਿੰਟੂ ਤੋੜ ਲਈ
ਬਾਅਦ ਚ ਤੋੜ ਲਾਂਗੇ।
ਬਾਹਰ ਗਿਆ ਉਹਦਾ।
ਬੀਬੀ, ਐਤਕੀ ਹੈ ਨਹੀਂ।
ਮੈਂ ਸਮਝ ਗਈ।
ਆ ਪੁੱਛ ਲੈ ਪਿੰਟੂ ਨੂੰ, ਪੁੱਛ ਲੈ ਪਿੰਟੂ ਕਿੱਡਾ ਕਾ ਉੱਥੇ ਸੜਕੜਾ ਆਪਣੇ ਪਾਸ ਜਿਹੜਾ ਤੇ ਮੈਂ ਵੱਢਣ ਲੱਗਿਆ ਤਾਂ।
ਹਾਂ,
ਛੋਟੇ ਛੋਟੇ ਹੀ ਆ।
ਹੈ ਨਹੀਂ।
ਠੀਕ ਆ।
ਹੂੰ ਹਾਂ, ਖਿੰਡੂਗਾ ਨਹੀਂ, ਬਸ ਇਹਦਾ ਬਚਾਓ ਹੋਊਗਾ।
ਹਾਂ, ਬਚਾਅ ਹੋਊਗਾ।
ਲੋ ਜੀ,
ਹਾਂ,
ਇਹੀ ਘੁਮਾ ਦੇਣਾ ਇਹਨੂੰ ਐਂ ਕਰਕੇ। ਲਿਆ ਚਲੇ ਉਰੇ ਤਾਂ ਲਿਆ ਵੀਰ, ਉਰੇ ਲਿਆ।
ਕਿਆ? ਉਹ ਖੜ ਤਾਂ ਸਹੀ, ਲੋਡ ਕਰਕੇ ਵੀ ਲਾਉਣਾ ਹੈ। ਕਿਹੜੇ ਪੂਲੇ ਬੰਨੇ ਹੋਏ ਆ ਵੀ ਲੋਡ ਕਰਕੇ ਲੱਗਣਾ ਹੈ।
ਤੇ ਉਹ ਐਂ ਕਰ, ਇਹਨੂੰ ਹੇਠ ਨੂੰ ਐਂ ਕਰ ਦੇ।
ਪੂਲੇ ਕਰਕੇ ਬੰਨ ਹੋਣ ਦੇ ਨਾ,
ਆਏ ਆਏ ਬੰਦ ਆ, ਤਾਰ ਪਾ ਲੈ ਹੇਠਾਂ
ਬਾਹਰ ਨੂੰ ਜੀ।
ਪੂਲੇ ਛੋਟੇ ਬੰਨੀ
ਨੂੰ।
ਅੱਛਾ ਜੀ, ਕੋਈ ਨਹੀਂ, ਇਹਨੂੰ ਮੈਂ ਤੋੜ ਲੈਂਦਾ।
ਦੇ ਆ, ਵੀ ਬੰਨ ਲਈ ਜੀ ਥੱਬੇ।
ਹੋਰ ਨਾ ਤੋੜਨਾ।
ਪੂਲਾ ਬੜਾ ਬੰਨ ਹੋ ਗਿਆ ਨਾ ਪਿੰਟੂ।
ਐ ਮੰਨ ਵੀ ਲੋਟ ਹੈ ਇੱਥੇ।
ਯਾਰ ਉਹ ਦਿਖਾਓ ਕਰਾ, ਉਹ ਬਾਈ ਨਾ ਕਰਾ ਦੋ।
ਹੂੰ।
ਹਾਂ, ਬੰਨੀ ਚੱਲੋ, ਚੱਲ ਗੈਂਦੀ ਆ, ਕੋਈ ਨਾ, ਤਾਂ ਕਿਆ ਹੋ ਗਿਆ।
ਬੰਦ ਮੈਂ ਚਲੇ।
ਹਾਂ ਹਾਂ, ਬੰਨੀ ਜਾ ਪੁੱਤ ਤੂੰ ਖਿੰਡਣੇ ਤੇ ਇਹ ਫਿਰ
ਇਹਦੇ ਦੋ ਕਰ ਦੇ, ਇਹਦੇ ਦੋ ਕਰ ਦੇ, ਗੱਬੇ ਨੂੰ ਤਾਰ ਕੱਢ ਦੇ।
ਮੈਂ ਤਾਂ ਉਹੀ ਕਰਨ ਲੱਗਿਆ ਤਾ ਦੋ।
ਹਾਂ, ਇਹ ਇੱਥੇ ਬੰਨ ਨੂੰ, ਇੱਥੇ ਬੰਨ ਪਿੰਟੂ ਦੇ ਦੋ।
ਇਹ ਖਿੰਡੂਗਾ ਨਹੀਂ।
ਬੀਬੀ, ਆਹ ਤਾਰ ਖੁੱਲੂਗੀ ਨਹੀਂ ਸਲੀ।
ਖੋਲ ਦੇ, ਮੈਂ ਤਾਂ ਕਹੇਗਾ।
ਕੱਪੜੇ ਚੱਕਣੇ ਪੈਣੇ ਆ, ਪਹਿਲਾਂ ਕੱਪੜੇ ਚੱਕ ਦੋ ਬਾਈ।
ਲੈ ਮੈਂ ਚੱਕ ਖੋਲ ਦੇ, ਤੈਨੂੰ ਮਾਰ ਖੋਲਣੀ ਹੋਵੇ ਪਰਾਂ ਨੂੰ ਬੰਨਣ ਦੇ। ਲੈ
ਇਹ ਪਹਿਲਾਂ ਖੋਲਣੀ ਦੀ ਆਪਾਂ ਨੇ ਗਲਤੀ ਕਰਤੀ।
ਕਰ ਦੇ।
ਹੂੰ।
ਚੱਲ ਕੋਈ ਨਹੀਂ, ਖੁੱਲ ਜੂਗੀ ਹੁਣ ਵੀ। ਹਾਂ ਪਿੰਟੂ, ਫਿਰ ਕਿਵੇਂ ਆ ਤੇਰਾ ਕੰਮਕਾਰ ਚੱਲਦਾ ਇੱਟਾਂ ਟੈਲਾਂ ਦਾ?
ਹੂੰ। ਪਹਿਲਾਂ ਬਸ ਤੁਹਾਨੂੰ ਪਤਾ ਹੀ ਚੱਲੀ ਜਾਂਦਾ ਜੀ।
ਇਹ ਮੁੰਡਾ ਜੀ ਸਾਡਾ ਕਾਰੀਗਰ ਹੈ ਜੀ। ਇਹ ਜਿਵੇਂ ਹੁਣ ਘਰਾਂ ਦੇ ਵਿੱਚ ਟਾਇਲ ਲੱਗਦੀ ਆ, ਟਾਇਲੇ ਕਹਿੰਦੇ ਆਪਾਂ, ਇਹ ਫੁੱਲ ਕਾਰੀਗਰ ਆ। ਜਿਹੜੇ ਸਾਡੀ ਵੀਡੀਓ ਦੇਖਦੇ ਆ, ਜ਼ਰੂਰ ਇਸ ਬੰਦੇ ਨਾਲ ਸਾਡੇ ਨਾਲ ਕੰਟੈਕਟ ਕਰ ਲਿਓ, ਇਹਨੂੰ ਮੌਕਾ ਜ਼ਰੂਰ ਦਿਓ। ਜਿੰਨੇ ਸਾਡੇ ਕੋਈ ਵੀਡੀਓ ਦੇਖਦਾ, ਕੰਮ ਵਧੀਆ ਕਰਦਾ ਬੰਦਾ ਵੈਸੇ ਇਹ ਟਾਇਲਾਂ ਦਾ। ਜੇ ਕੋਈ ਕੰਪਲੇਂਟ ਹੁੰਦੀ ਆ ਤਾਂ ਜੀ ਪੈਸਾ ਪੂਸਾ ਆਪਾਂ ਦਿੰਦੇ ਨਹੀਂ ਫਿਰ ਛੇਤੀ ਹੈ।
ਨਹੀਂ, ਕੰਪਲੇਂਟ ਤਾਂ ਨਹੀਂ ਆਉਂਦੀ ਸਾਡੇ ਕੰਮ 'ਤੇ ਜੀ।
ਹਾਂ ਚਲੋ, ਬਿਲਕੁਲ ਜੀ, ਮਜ਼ਾਕ ਦਾ ਮਜ਼ਾਕ ਆ, ਕੰਮ ਵਧੀਆ ਕਰਦਾ ਮੁੰਡਾ।
ਕੰਪਲੀਟ
ਮੈਨੂੰ ਕਿੰਨਾ ਕੰਮ, ਕਿੰਨਾ ਟਾਈਮ ਹੋ ਗਿਆ ਤੈਨੂੰ ਸਿੱਖੇ ਨੂੰ?
ਹੋ ਗਿਆ ਜੀ, ਚਾਰ ਸਾਲ ਪੰਜ ਸਾਲ ਹੋ ਗਏ।
ਕਿੰਨਾ ਟਾਈਮ ਲਾਇਆ? ਸਾਲ, ਦੋ ਸਾਲ, ਤਿੰਨ ਸਾਲ?
ਬਾਹਰ ਲਾਇਆ ਤਾਂ ਜੇ ਕੰਮ ਸੀ ਕਿ ਆਪਾਂ ਲਾਇਆ ਚਾਰ ਪੰਜ ਸਾਲ ਲਾਇਆ ਜੀ ਤਾਂ
ਉਹ ਤੋਂ ਬਾਅਦ ਫਿਰ ਆਪਣਾ ਕੰਮ ਕਰ ਲੱਗਿਆ, ਯਾਨੀ ਕਿ ਤੂੰ ਫੁੱਲ ਟ੍ਰੇਡ ਆ।
ਫੁੱਲ।
ਚਲੋ ਲੈ ਬਾਈ,
ਹਾਂ, ਇਹਨਾਂ ਪੁੱਤ ਦੇਖ, ਮਰੋੜੀਆਂ ਦੇ ਕੇ ਫਿਰ ਇਹਨਾਂ ਗਿਰਨਾ ਨਹੀਂ।
ਆ ਤਿਆਰ ਕਰ ਲੈ ਤੂੰ ਵੀ ਤਾਰ।
ਤੇ ਚਲੋ ਬੰਨ ਲਈ ਆਪਾਂ ਹੁਣ ਸੜਕੜਾ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ।
ਤਾਰ ਖੋਲ ਲੈ ਪੁੱਤ।
ਤੇ ਨਾਲ ਸੜਕੜਾ ਲਾ ਦੇਣਾ ਬਸ।
ਇੱਧਰ ਅਸੀਂ ਜੀ ਇੱਕ ਗੇੜਾ ਦਾ ਲਾਤਾ, ਬਹੁਤ ਵਧੀਆ। ਸਾਡੇ ਹਾਰ ਗਿਆ ਹਿੱਸਾ ਹੀ ਸਾਡਾ, ਇਹਦੇ ਨਾਲ ਲੱਗੀਆਂ ਹੋਈਆਂ ਹੁਣ ਸਕੀਮਾਂ ਸਕੀਮਾਂ। ਬਾਈ ਕੋ ਦਾਦਾ ਇੱਧਰ, ਆਹ ਮੁੰਡਾ ਕੋ ਦਾਦਾ, ਮੈਂ ਕੋ ਦਾਦਾ, ਬੀਬੀ ਕੋ ਦਾਦਾ।
ਕਿਆ ਕਰੋ?
ਸਾਡੀ ਸਾਡੀ ਚਾਰਾਂ ਦੀ ਸਲਾਹ ਨਹੀਂ ਬਣਦੀ।
ਉਹ ਨਹੀਂ, ਕਰ
ਹਾਂ
ਉਹ ਨਹੀਂ, ਤੂੰ ਦੱਸ ਅਛਰੇ, ਅਛਰੇ ਤੂੰ ਦੱਸ, ਮਾੜਾ ਦੱਸ,
ਕਰ ਕਰ।
ਬਾਈ ਤੂੰ ਦੱਸ ਯਾਰ, ਬਾਈ ਤੂੰ ਦੱਸ ਯਾਰ ਕਿੱਦਾਂ ਚੱਲਣਾ।
ਵੀਡੀਓ 'ਚ ਦੱਸ। ਹਾਂ ਵੀ ਸਲਾਹ ਕਮੈਂਟਾਂ 'ਚ ਦੱਸ।
ਚੱਲ ਯਾਰ।
ਮੇਰਾ ਕੁਛ ਨਹੀਂ ਕਹਿਣਾ, ਇੱਕ ਨਹੀਂ ਖੜਾ ਕਰੋ ਉਹਨੂੰ ਜਿੱਕੜਾ ਬੰਨੇ ਆ, ਇੱਕ
ਕਿਵੇਂ ਖੜਾ?
ਹਾਂ
ਨਹੀਂ ਉੱਪਰ ਇੱਕ ਡੰਡਾ ਲਾ ਕੇ ਉੱਪਰ ਵੀ ਬੰਨ ਦੇਣਾ।
ਹਾਂ, ਬੱਤੀਆਂ ਹੁੰਨੇ ਸੱਚੋ ਸਿਰੇ ਤੋਂ ਕਾ ਲੱਗਣਾ ਉਹ ਭਾਈ।
ਅੱਛਾ, ਕਹਿਣਾ ਮਤਲਬ ਇੱਕ ਡੰਡਾ ਹੋਰ ਰੱਖ ਦੀ ਗੱਬੇ, ਉਹ ਮੈਂ ਬੰਨ ਦੀਏ।
ਹਾਂ
ਹਾਂ,
ਚੱਲ ਫਿਰ ਮਿੰਟੂ, ਚੱਲ ਫਿਰ, ਟਾਈਮ ਨਾ ਲਾਓ ਯਾਰ।
ਰੋਟੀਆਂ ਕੇ ਬੰਨੀ ਜਾਇਓ।
ਹੋਰ ਅਛਰੇ ਚੱਲ।
ਚੱਲ ਹੁਣ ਬਾਈ
ਚੱਲ ਡੰਡਾ ਤਾਂ ਬੰਨੋ।
ਕਿੱਥੇ ਬੰਨੀ?
ਬੰਨ, ਚੱਲ ਕਿੱਥੇ ਬਣਾਉਣਾ ਬੰਨਾ?
ਡੰਡਾ ਉੱਥਾ ਗੱਬੇ ਪਾਓ।
ਚੱਲ ਬੰਨ ਪਿੰਟੂ।
ਦੋ ਡੰਡੇ ਬੰਨ ਹੋਣਗੇ,
ਆਹੋ, ਇੱਕ ਬਾਹਰਲੀ ਸਾਈਡ ਬੰਨੂਗੇ ਜਾਂ ਸੜਕੜਾ ਕੇ ਲਾਉਣਾ ਉਹਦੇ ਜਿੱਕਣਾ ਆਹ ਬੰਨੇ ਆ।
ਹਾਂ, ਔਕਣਾ ਹੋ।
ਪਰਲੀ ਸਾਈਡ ਡੰਡਾ, ਸਮਝ ਗਿਆ?
ਇੱਕ ਉਰੇ,
ਉਧਰ ਟੋਟੇ ਬੰਨਣ ਦੀ ਲੋੜ ਹੀ ਨਹੀਂ।
ਇੱਕ ਸਾਬਤਾ ਬੰਨ੍ਹ ਦੀਏ। ਅੱਛਾ,
ਹਾਂ, ਸਿਰੇ ਤੱਕ।
ਇੱਕ ਸਾਬਕਾ ਬੰਨ ਦੋ, ਇੱਕ ਇੱਧਰ ਅੰਦਰ ਰੱਖਣਾ।
ਜਿੱਦਾਂ ਮਤਲਬ ਤੇਰਾ ਕਹਿਣ ਇਹ ਇਹ ਇੱਧਰ ਅਸੀਂ ਆਹ ਕੱਲੇ ਕੱਲੇ ਡੰਡੇ ਬੰਨਿਆ, ਤਾਂ ਕਰਕੇ ਕਹਿੰਦਾ ਬਾਈ ਵੀ ਇੱਕ ਡੰਡਾ ਸਾਬਤਾ ਹੀ ਬੰਨ ਦੇਣਾ, ਇੱਕ ਬਾਂਸ ਖੜਾ ਕਰਕੇ। ਆਹ ਬਾਂਸ ਤਾਂ ਪਿਆ ਹੀ ਹੈ। ਚੱਲ ਵੀ ਪਿੰਟੂ ਓਏ, ਕਰਦੇ ਪੱਪੂ ਪਾਸ ਬਾਈ ਦਾ, ਬਾਈ ਨਾ ਕਹੇ ਮੇਰਾ ਕਹਿਣਾ ਨਹੀਂ ਮੰਨਦੇ।
ਚੱਲ।
ਖੜ ਜਾ ਯਾਰ, ਸੜਕੜਾ ਬਾਅਦ ਚ ਗੋਲੀ, ਪਹਿਲਾਂ ਡੰਡਾ ਤਾਂ ਬੰਨ।
ਉਹ ਨਹੀਂ, ਪਹਿਲਾਂ ਡੰਡਾ ਤਾਂ ਮੰਨਦੀ ਏ।
ਪਹਿਲਾਂ ਡੰਡਾ ਖੋਲੋ।
ਉਹ ਆ ਖੋਲ ਦੀ ਫਿਰ।
ਇਹ ਵੀ ਫੋਰਮੈਨ ਜ਼ਿਆਦਾ ਤੇਜ਼ ਲੱਗਦਾ ਮੈਨੂੰ, ਇਹ ਵੀ ਫੋਰਮੈਨ ਤੇਜ਼ ਲੱਗਦਾ, ਕਿਉਂਕਿ ਜੇ ਕਹਿੰਦੇ ਜਿੱਥੇ ਨਾ ਜ਼ਿਆਦਾ ਫੋਰਮੈਨ ਮਿਲ ਜਾ
ਉਹਦਾ ਕੰਮ ਖਰਾਬ ਹੋ ਜਾਂਦਾ।
ਉੱਥੇ ਕੰਮ ਜ਼ਿਆਦਾ ਖਰਾਬ ਹੋ ਜਾਂਦਾ।
ਨਹੀਂ
ਦੇਖ ਬਾਈ, ਬਾਈ ਕਿੱਥੇ ਕੁ ਬੰਨਣਾ, ਦੇਖ ਮਾੜਾ ਜਿਹਾ।
ਹਾਂ,
ਲੋ ਜੀ।
ਇਹ ਮੈਂ ਤਾਂ ਤਿੰਨ ਬੰਨ ਹੋਣਾ, ਉਹ ਹਿਸਾਬ ਨਾਲ ਬਣਾਈ ਹੁਣ।
ਤਿੰਨ ਬੰਨ ਹੋਣੇ ਆ।
ਹਾਂ, ਦੋ ਬੰਨ ਹੋਣਗੇ, ਦੋਹਾਂ ਨਾਲ ਸਰ ਜੂਗਾ ਵੀ।
ਨਹੀਂ ਦੇਖਦੇ ਹੁਣ। ਹਾਂ, ਇਹ ਲੋਟ ਆਉਣਾ ਇਹਨੇ।
ਮੰਨ ਵੀਰੇ, ਮੇਰੇ ਹੱਥ ਨਹੀਂ ਆਉਣਾ ਹੈਗੇ।
ਉੱਪਰ ਚੱਕ ਮਾੜਾ ਜਿਹਾ ਹੋਰ,
ਉੱਪਰ ਚੱਕ।
ਮੈਂ ਕਹਿੰਦਾ ਉਹਦੇ ਠੀਕ ਆ।
ਫਿਰ ਥੱਲੇ ਕਰ ਪਿੰਟੂ, ਆਪਣਾ ਹਿੱਸਾ ਥੱਲੇ ਕਰ।
ਥੱਲੇ ਕਰ। ਹਾਂ ਠੀਕ ਆ, ਹੋਰ ਥੱਲੇ ਕਰ ਲੈ ਪਿੰਟੂ ਥੋੜ੍ਹਾ ਜਿਹਾ।
ਇੱਥੇ ਠੀਕ ਆ,
ਹਾਂ
ਬਸ ਬਸ ਠੀਕ ਆ।
ਬਸ।
ਐਨ ਸਿਹਤ ਲੈਵਲ ਲੈ ਕੇ ਆਵਾਂ ਮਾੜਾ ਮੋਟਾ ਪੈਪ ਪੂਪ, ਪੈਪ ਨਾਲ ਲੈਵਲ ਦਾ ਵੀ ਕੱਢਣਾ ਪੈਣਾ ਪਰ
ਹਾਂ, ਹੁਣ ਲੋਟ ਆਊਗਾ ਭਾਈ, ਮੇਰੇ ਵੀ ਦਿਮਾਗ ਮਾ ਨਹੀਂ ਆਈ ਗੱਲ।
ਆਪਣੇ ਦਿਮਾਗ 'ਚ ਗੱਲ ਘੱਟ ਪੈਂਦੀ ਹੈ ਬੀਬੀ।
ਉਹ ਮੈਂ
ਹਾਂ, ਫੋਰਮੈਨ ਆਪਾਂ ਤਕੜੇ ਆ ਤਾਂ ਕਰਕੇ। ਪਿੰਟੂ ਨੂੰ ਦੋ ਤਿੰਨ ਬਾਲ ਦੇ ਦੇ ਬੁੱਗੇ
ਹਾਂ ਹੂੰ ਹੂੰ ਦੱਲੇ।
ਹੈ। ਲਓ ਜੀ, ਮੈਸਾਂ ਦਾ ਹੁਣ ਬਣ ਰਿਹਾ ਜੀ ਮਕਾਨ।
ਤੂੰ ਬਾਹਰ ਲਾ ਦੋ ਬਸ, ਇਹਦੀ ਸਿਹਤ ਮੈਂ ਹੀ ਬਾਹਰ ਲਾ ਦੋ ਫਿਰ।
ਬਾਹਰ ਹਾਲੇ ਨਹੀਂ ਲਾਉਣਾ, ਜਦ ਖੜਾ ਕਰਨਾ ਫੇਰ ਲਾਉਣਾ ਹੈ ਨਾ।
ਅੱਛਾ ਰੇ ਜਾਂ
ਹੂੰ
ਫਿਰ ਉੱਪਰ ਕਿਆ ਕਰੂੰਗਾ ਬਾਈ?
ਇਹ
ਉੱਪਰ ਉੱਪਰ ਕਿਆ ਕਰੂੰਗਾ?
ਪਰ ਉਹ ਪਾਈਪ ਆ, ਉਹਨੂੰ ਆ ਪਾ ਕੇ ਰੱਸੀ ਸਾਰੀ ਨੂੰ ਉੱਪਰ ਬੰਨ ਦੇਣਾ ਬਸ, ਕਿਤੇ ਨਹੀਂ ਹਿੱਲਣਾ ਇਹ,
ਹਾਂ
ਠੀਕ ਆ ਬਾਈ, ਠੀਕ ਆ।
ਠੀਕ ਆ ਬਾਈ।
ਸਮਝ ਗਏ?
ਹਾਂ, ਹੁਣ ਕਿਆ ਕਰੀਏ, ਹੁਕਮ ਕਰ।
ਹਾਂ ਵੀ ਹੁਣ ਕਿਆ ਕਰੀਏ ਅਸੀਂ?
ਰੱਖ ਲੋ।
ਚੱਲ ਵੀ ਨੱਚ ਲਾ, ਪਾ ਲਾ ਭੰਗੜੇ।
ਹੁਣ ਦੇਖਦੇ ਆ ਬਾਈ ਕਿਹੜੀ ਸਕੀਮ ਲੜਾਉਂਦਾ ਹੈ ਸਾਡੇ।
ਅੱਛਾ ਮੈਂ ਦੱਸੀ ਚੱਲ ਫਟਾਫਟ ਕਿਆ ਕਰਨਾ ਵੀਰੇ।
ਜਿਹੜਾ ਬੜਾ ਸੜਕੜਾ ਲੈ ਕੇ ਆ, ਚੱਕ ਚੱਕ।
ਲੈ ਚੱਕ।
ਸਾਡੇ ਦਾ ਢੋਲ ਕਿੱਥੇ ਆ?
ਹੈਂ, ਅੱਛਾ ਢੋਲ ਵੀ ਲਿਆਉਣਾ ਪੈਣਾ।
ਢੋਲ ਰੱਖ ਤਾਂ ਉੱਪਰ ਬੱਤੀ ਲਾਈ ਫੇਰ।
ਢੋਲ ਵੀ ਲੱਗਣਾ ਹੈ ਫੇ। ਐਡਾ ਕਿੱਡਾ ਕਾ ਮੇਰਾ ਬਾਈ, ਕਿਤੇ ਪੌੜੀਆਂ ਲੱਗੀਆਂ ਹੋਈਆਂ ਇੱਥੇ।
ਤੂੰ ਸੜਕੜਾ ਮੈਨੂੰ ਫੜਾਈ ਜਾਈਂ ਦੱਬਾ ਦੱਬਾ।
ਲੋ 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 ਜਨਾਬ, ਲੋ।
ਤੂੰ ਭਾਈ ਤਾਰਾਂ ਵੱਢੀ ਜਾ।
ਹਾਂ, ਥੱਬਾ ਥੱਬਾ ਫੜਾਈ ਜਾ ਉਹਨੂੰ। ਤਾਰਾਂ ਵੱਡੀਆਂ ਪਈਆਂ ਬੀਬੀ ਮੇਰੀਆਂ, ਉਹ ਦਿਖਾ।
ਚਲੋ ਜੀ, ਚੜ ਜਾ ਹੁਣ ਉੱਪਰ ਪਾਰ ਕੇ ਫੜਾਈ ਜਾਓ ਉਹਨੂੰ ਉੱਪਰ, ਆਏਂ ਲੱਗੂਗਾ।
ਚਲੋ।
ਆਏਂ ਆ ਗੱਲ।
ਉਹ ਇੰਨਾ ਨਾ ਪਿੰਟੂ, ਐਡਾ ਐਡਾ ਇੰਨਾ ਨਾ ਫੜਾ ਯਾਰ, ਇੰਨਾ ਨਾ ਨਾ ਮੇਰੇ ਭਾਈ ਪਰ ਜ਼ੁਲਮ ਕਰ।
ਹਾਂ ਥੋੜਾ।
ਰੁੱਗ ਰੁੱਗ ਫੜਾ ਪੁੱਤ।
ਅੱਛਾ ਇੰਨਾ ਇੰਨਾ ਠੀਕ ਆ।
ਹੂੰ।
ਲੈ ਭਾਈ। ਹਾਂ ਭਾਈ, ਬ ਵੀਡੀਓ ਬਣਾਈ, ਵੀਡੀਓ ਬਣ। ਹਾਂ ਹਾਂਜੀ, ਵੀਡੀਓ ਬਣ ਗਈ ਨਾ। ਅੱਛਾ ਇਹ ਜਿਹੜਾ ਉੱਪਰ ਨੂੰ ਜਾਂਦਾ ਉਹਦਾ ਕੀ ਕਰਨਾ ਆਪਾਂ ਨੇ?
ਪਿਆ ਪਿਆ ਰਹੋ, ਉਹਦਾ ਕੋਈ ਚੱਕਰ
ਇਹ ਠੀਕ ਆ, ਕੋਈ ਚੱਕਰ ਹੀ ਨਹੀਂ।
ਅੱਛਾ ਤੇ ਠੀਕ ਆ।
ਨਹੀਂ,
ਹਾਂ, ਇਹਦਾ ਮੈਨੂੰ ਕੋਈ ਮੈਟਰ ਨਹੀਂ ਹੈਗਾ ਇਹਦਾ।
ਉਹਦਾ ਉੱਪਰ ਦਾ ਤਾਂ ਕੋਈ ਫਰਕ ਨਹੀਂ।
ਤੇ ਕੰਮ ਕਿੱਥੇ ਸਿੱਖਿਆ ਹੈ ਤੇਰੇ ਬਾਈ?
ਹੂੰ।
ਹੈ?
ਉਹ ਸਿੱਖੇ ਹੋਏ ਬਾਪੂ ਨੂੰ।
ਅੱਛਾ
ਜੇ ਹੁਣ ਟਿਕ ਵੀ ਜਾਊਂਗਾ। ਪਰਾਲੀ ਤਾਂ ਸਾਰੀ ਟਿਕ ਜਾਂਦੀ, ਇਹਨੇ ਨਹੀਂ ਟਿਕਣਾ।
ਹਾਂ ਅੰਨ ਵੀਰੇ।
ਜਾਂ ਐਂ ਕਰ।
ਹਾਂ ਯਾਰ, ਇਹਨੇ ਯਾਰ ਟਾਈਮ ਵੇਸਟ ਕਰੀ ਜਾਣਾ ਇਹਨੇ, ਏਦਾਂ ਹੀ ਏਦਾਂ ਹੀ ਕਰੀ ਜਾਣਾ, ਮੈਨੂੰ ਪਤਾ।
ਮਾਂ ਦੀ ਤੂੰ ਵੀ ਆ ਬਾਈ, ਉਹ ਡੰਡਾ ਫੜਾ।
ਲੈ ਕਰ ਲਓ ਕੰਮ, ਟਾਈਮ ਖਰਾਬ।
ਹਾਂ ਵੀ ਕਾਰੀਗਰ।
ਤੈਨੂੰ ਕਿਆ ਕਿਹਾ ਤਾ ਇਹਨਾਂ ਨੇ, ਇਹ ਛੋਟਾ ਕਰਕੇ ਹੁਣ ਵੀ ਸਮਝ ਜਾ।
ਯਾਰ ਤੂੰ ਸਾਡੀ ਸਕੀਮ ਕਿਉਂ ਨਹੀਂ ਮੰਨਦਾ ਤੂੰ?
ਟਿਕਣਾ ਸਮਝ ਜਾਵਾਂ ਮੈਂ, ਨਹੀਂ ਆਉਣਾ ਲੋਟ ਇੱਕਣਾ।
ਉਹ ਉਹ
ਲੈ ਐਨ ਵਧੀਆ ਉਰੇ।
ਉਹ ਇਹਨੇ ਉਤਰ ਜਾਣਾ, ਹੱਸੀ ਨਾ ਜਾਓ। ਹਾਂ ਕਿਆ ਦਾ ਮੈਂ ਦੱਸ।
ਮੈਨੂੰ ਉਹ ਦੇ, ਕੁਰਸੀ ਦੇ,
ਕੁਰਸੀ।
ਰੱਸੀ ਰੱਸੀ।
ਦੇ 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 ਦੋ, ਦੇਖੋ ਤਾਂ ਸਹੀ ਬੰਨ ਕੇ।
ਉਹ ਉਹ ਕਹਿੰਦੇ ਕੁਰਸੀ ਗਈ ਹੈ, ਕਹਿੰਦੇ ਰੱਸੀ ਗਈ ਹੈ, ਇਹਦਾ ਹੀ ਪਤਾ ਲਾ। ਉਹ ਮੈਂ ਆਪ ਮੈਂ ਕਿਹਾ ਪਤਾ ਨੀ ਕੁਰਸੀ ਉੱਪਰ ਲਾਉਣਾ। ਲੈ ਹਾਂ
ਓ ਭਾਈ, ਓ ਭਾਈ, ਓ ਭਾਈ, ਸਾਡਾ ਜਿਹੜਾ ਫੋਰਮੈਨ ਹੀ ਥੋੜਾ ਉਲਝ ਗਿਆ।
ਦੇ ਦੇ ਸਾਰਾ ਇਹ ਕਿਆ ਕਰ ਦੋ ਹੱਥ ਕਰ। ਉਹ ਹੇਠ ਤੇ ਕਿਆ ਕਰੋ।
ਸਾਡਾ ਜਿਹੜੇ ਫੋਰਮੈਨ ਹੈ ਉਹ ਉਲਝ ਗਿਆ। ਅਸੀਂ ਉਲਝਾਤਾ ਹੀ ਫੋਰਮੈਨ ਨੂੰ।
ਮੰਨ ਵੀਰੇ, ਫਿਰ ਆ ਫੱਟੀ ਕਾਹਦੇ ਵਾਸਤੇ ਹੈ?
ਨਹੀਂ ਨਹੀਂ, ਇਹਨੂੰ ਆਏ ਕਰ ਉੱਪਰ,
ਹੈ?
ਹਟਤਾ ਸਹੀ ਬੀਬੀ।
ਇਹਦੀ ਸਫਾਈ ਹੋਵੇ।
ਆਹੋ ਹਾਂ ਬਈ, ਗੱਲ ਸਹੀ ਆ।
ਬਾਈ ਤੂੰ ਮੰਨ ਜਾ, ਹਜੇ ਵੀ ਸਾਡੀ ਮੰਨ ਲਾ,
ਹਾਂ
ਲੈ ਆ ਸੜਕੜਾ ਦੇ,
ਹਜੇ ਵੀ ਮੰਨ ਲਾ।
ਸੜਕੜਾ ਤਾਂ ਦੇ।
ਸਕੀਮ ਕਾਮਯਾਬ ਨਹੀਂ ਹੈ ਸਕੀਮ ਖੜ ਜਾ ਮੇਰਾ।
ਦੇ
ਬੀਬੀ, ਹਜੇ ਵੀ ਨਹੀਂ ਮੰਨਦਾ ਬਾਈ।
ਹਾਂ ਰਾਜੇ,
ਅੱਛਾ ਸੋਚ ਲੈ
ਮੇਰੀ ਗੱਲ ਤਾਂ ਸੁਣ ਲਾ ਅਛਰੇ, ਅਸੀਂ ਨਾ ਦੋ ਪਾਸੇ ਬੰਨ ਕੇ ਐਂ ਖੜਾ ਕਰ ਦੇਣਾ।
ਸੜਕੜਾ ਤਾਂ ਦੇਈ।
ਨਾ
ਵੀ ਮੰਨਦਾ ਹੀ ਨਹੀਂ ਬਾਈ ਕਾਤੇ।
ਨਾ ਭਜਾ
ਤੂੰ ਦੇ ਤਾਂ ਸਹੀ, ਕਰੀ ਜਾਈਂ ਜਿਵੇਂ ਕਰਨਾ ਫਿਰ।
ਪਿੰਟੂ,
ਤੂੰ ਹੀ ਆ ਜਾ ਉਰੇ ਨੂੰ।
ਮੈਂ ਉਰੇ ਆ ਅਮਨ ਮੇਰੇ ਘਰੇ ਆ ਆਪਣੇ ਮੱਜਰੇ।
ਪਿੰਟੂ, ਉਰੇ ਨੂੰ ਆ।
ਮੋਟਰਸਾਈਕਲ ਮੇਰੇ ਕੋਲੇ ਆ। ਠੀਕ ਹਾਂਜੀ।
ਆਹੀ ਬੰਨਣਾ ਤਾਂ ਪਹਿਲਾਂ ਹੇਠਾਂ ਲੰਬਾ ਪਾ ਕੇ ਡੰਡਾ, ਇਹ ਸ਼ੁਰੂ ਹੋਣਾ ਤਾਂ ਉੱਪਰ ਫੇਰ ਦੂਆ ਲਾ ਦੇਣਾ ਤਾਂ ਗੈਲ ਐਨ ਬਣਨਾ ਤਾਂ ਵਧੀਆ।
ਹਾਂ ਹਾਂ, ਇਹ ਉੱਪਰ ਤੇ ਥੱਲੇ ਨੂੰ ਆਉਣਾ ਆਪਾਂ ਨੇ ਕਰ ਦੇਣੇ।
ਉਹ ਬੀਬੀ ਕਿੱਦਾਂ ਸੀ ਲੈ, ਉਹ ਮੈਂ ਹੋਰ ਸੋਚਿਆ ਹੁਣ ਕੁਛ ਫੜਾਈ ਤੱਬਾ।
ਅੱਛਾ, ਹੋਰ ਸੋਚਿਆ। ਚੱਲ ਵੀ ਕੁਰਸੀ ਫੜਾ ਇਹਨੂੰ,
ਹਾਂ, ਦਿਮਾਗ ਲੜਾਇਆ ਸੀ ਆਪਣਾ।
ਕੁਰਸੀ ਫੜਾ ਇਹਨੂੰ।
ਇੰਨਾ ਨਹੀਂ ਪਿੰਡ, ਥੋੜਾ ਦੇ ਪਹਿਲਾਂ।
ਲੈ ਬਹੁਤ ਆ।
ਆਹੋ,
ਅੰਨ ਮੇਰੇ ਦੇਖੀ ਚੱਲ ਤੂੰ ਹੁਣ।
ਖੜ ਜਾ ਯਾਰ ਤੂੰ, ਦੇਖਦੇ ਆ ਹੁਣ ਬਾਈ ਨੇ ਕਿਆ ਸੋਚਿਆ ਹੈ ਕੁਛ ਨੇ। ਮੈਨੂੰ ਜਿੱਥੇ ਤੱਕ ਲੱਗਦਾ ਨਾ ਦਿਮਾਗ ਲੜਾਇਆ ਹੈ।
ਹਾਂ, ਤੇ ਸੜਕਾਂ ਕੱਢੀ ਜਾਂਦਾ ਉੱਪਰ ਤੇ ਫਿਰ ਗਿਰੀ ਜਾਂਦਾ ਥੱਲੇ ਨੂੰ ਮੰਨੇ ਵੀਰੇ।
ਚਿੜੀ ਨਹੀਂ ਜਾਂਦਾ।
ਹਾਂ, ਕੀ ਬਾਤ ਹੈ। ਇਹ ਤਾਂ ਗੱਬੇ ਵਾਲਾ ਹਿੱਸਾ ਮੰਨੇ ਵੀਰੇ ਕਿੱਥੇ ਜਾਊਗਾ ਇਹ?
ਲੈ ਦੇ ਹੋਰ।
ਲੋ ਜਨਾਬ।
ਸੜਕਣਾ ਨਾ ਐਤਕੀ ਛੋਟਾ ਹੈ।
ਛੋਟਾ ਹੀ ਦੇ, ਛੋਟਾ ਹੀ ਦੇ ਭੈਣ ਦੇ
ਤਾਂ ਹੀ ਕਹਿੰਦੇ
ਹੈ
ਪਿੰਟੂ।
ਛੋਟਾ ਫੜਾ ਦੇ ਹੁਣ।
ਕਿਆ
ਚੱਲ ਦੇ ਹੁਣ, ਦੇ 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 ਹੈ ਤਾਂ ਦੇ ਦੇ ਖੜਾ ਹੁਣ ਤਾਂ।
ਲੈ ਬਾਈ,
ਪਹਿਲਾਂ ਤਾਂ ਕੁਰਸੀ ਮੰਗਾਈ ਜਾਂਦਾ, ਮੈਂ ਤਾਂ ਇਹ ਸੋਚਾਂ ਮੈਂ ਕੁਰਸੀ ਪਤਾ ਨੀ ਕਿਆ ਕਰਨੀ ਹੈ।
ਤਾਰ ਫੜਾ ਗੱਲ
ਚੱਲ ਕੋਈ ਨਹੀਂ, ਭੁੱਲ ਗਿਆ ਮੇਰਾ ਬਾਈ, ਤੂੰ ਐਡਾ ਵੀ ਮਜ਼ਾਕ ਨਾ ਉਡਾਈ ਜਾ ਹੁਣ। ਫੇਰ ਕਿਆ ਹੋ ਗਿਆ ਜੇ ਨਾ ਰੱਸੀ ਦੀ ਕੁਰਸੀ ਕਹਿ ਤਾ ਤੈਨੂੰ?
ਨਹੀਂ ਆਏ ਲਾਉਂਗਾ, ਸਫਾਈ ਹੋਣੀ ਅੰਦਰ ਤੇ ਲਾਤਾ ਇਹਨੇ।
ਹੈਂ ਤੇਰੇ ਐਨ ਓਕੇ ਆ ਬਾਈ, ਐਨ ਤਾਂ ਕਾਰੀਗਰ ਅੱਛਾ।
ਹੈਂ?
ਵਧੀਆ ਹੋਊਗਾ ਅੰਦਰ ਤੇ।
ਹਾਂ, ਅੰਦਰ ਤੇ ਠੀਕ ਲੱਗੂਗਾ, ਬਾਹਰ ਤੇ ਤਾਂ ਪਤਾ ਨਹੀਂ ਕਿਆ ਹੋਣਾ, ਅੰਦਰ ਤੇ ਵਧੀਆ ਲੱਗੂ।
ਚੱਲ
ਹਾਂ
ਉਹ ਬਾਹਰ ਤੇ ਵਧੀਆ ਚਾਹੀਦਾ, ਅੰਦਰ ਨੂੰ ਕੁਛ ਨਹੀਂ।
ਚੱਲ ਦੇ ਉਹ ਸੜਕੜਾ ਹੋਰ ਦਿਖਾ ਦੇ।
ਕਿਆ
ਅੰਦਰ ਤਾਂ ਦਾਤੀ ਕੇ ਸਵਾਰ ਦੇਣਾ ਵੱਢ ਕੇ। ਹੋਰ ਫੜਾ ਦੇ ਭਾਈ ਫਿਰ।
ਨਹੀਂ, ਮੈਂ ਪਤਾ ਕਿਆ ਕਹਿੰਦਾ, ਤੂੰ ਥੱਲੇ ਆਇਆ, ਏਦਾਂ ਹੀ ਆਇਆ ਥੱਲੇ ਨੂੰ, ਸਾਨੂੰ ਤਿਆਰ ਕਰ ਲੈਣ ਦੇ, ਤੈਂ ਟਾਈਮ ਲਾ ਦੇਣਾ, ਤੈਨੂੰ ਇੰਨਾ ਪਤਾ।
ਹੂੰ,
ਅਸੀਂ ਇੰਨੇ ਨੂੰ ਬੰਨ ਦੇਣਾ ਸੀਗਾ ਮੰਨ ਵੀਰੇ ਯਾਰ।
ਚੱਲ ਬੰਨ ਲਾ ਫਿਰ, ਬੰਨ ਲੈ, ਤੂੰ ਬਣਾ ਲੈ ਹੁਣ ਤੂੰ।
ਅੱਛਾ, ਇੱਕ ਬਹੁਤ ਟਾਈਮ ਲੱਗਣਾ।
ਏਦਾਂ ਤੈਂ ਟਕਾਈ ਜਾਣਾ, ਤੈਂ ਦੁਨੀਆ ਕੱਢੀ ਜਾਣਾ ਬਾਰ ਬਾਰ।
ਚੱਲ ਬੰਨ ਲੈ ਫਿਰ। ਉਹ ਬੰਨ ਲਾ।
ਆਏ ਥੱਲੇ ਆ, ਰਹਿਣ ਦੇ, ਥੱਲੇ ਆ ਜਾ,
ਥੱਲੇ ਆ ਜਾ ਯਾਰ, ਤੇਰੇ ਬਾਤ ਦੀ ਗੱਲ ਨਹੀਂ।
ਇਹਨਾਂ ਨੂੰ ਕਰਨ ਦੇ ਫਿਰ।
ਰਹਿਣ ਦੇ, ਆ ਆਪਣਾ ਜ਼ੋਰ ਲੱਗੂਗਾ ਬਾਹਰ, ਚੀਜ਼ ਵਧੀਆ ਜਾਣੀ ਆ।
ਸਾਨੂੰ ਕਰ ਲੈਣਾ ਜਿਹੜਾ ਉਹ ਕਰ ਦੇ।
ਆ ਜਾ ਥੱਲੇ ਨੂੰ ਆ ਜਾ।
ਚੱਲ
ਬਾਹਰ ਖੋਲਣਾ ਪੈਣਾ ਪਾਪਾ ਨੂੰ।
ਖੁੱਲਣਾ ਹੀ ਪੈਣਾ ਹੁਣ, ਤੈਨੂੰ ਪਤਾ ਮੁੱਖ ਮੰਤਰੀ ਲੱਗਿਆ ਹੋਇਆ ਸਾਡਾ।
ਚੱਲ ਫੇਰ ਕੋਈ ਨਹੀਂ, ਖੋਲ ਲਾ ਯਾਰ।
ਖੋਲ ਲੈਂਦੇ ਉਹ ਕਰ ਲੈਂਦੇ।
ਹੁਣ ਫੇਰ ਲੱਗੇ ਏਸੀ ਖੋਲਣਾ, ਬਾਅਦ ਚ ਫੇਰ ਪੰਜ ਮਿੰਟ ਬਾਅਦ, ਪੰਜ ਮਿੰਟ ਬਾਅਦ ਫੇਰ ਅਸੀਂ ਬੰਨੂਗੇ ਜੀ, ਫੇਰ ਕੋਈ ਸਕੀਮ ਲੜਦੀ ਲੜੂਗੀ।
ਐਨੇ ਨੇ ਬੀਬੀ ਕਾਗਜ਼ੇ ਆ ਨਾ ਤਾਂ ਲੋੜ ਹੀ ਨਹੀਂ ਦੀ।
ਲੈ
ਹਵਾ ਤਾਂ ਤਾਂ ਵੀ ਹੋਣੀ, ਕਾਗਜ਼ ਤਾਂ ਵੀ ਬੰਨਣਾ ਪੈਣਾ। ਇਹ ਤਾਂ ਪਹਿਲਾਂ ਉਹੀ ਬੰਨਣਾ ਹੈ।
ਤੇ ਉਹ ਮੰਨ ਵੀਰੇ ਬਸ।
ਬ ਪਿੰਟੂ, ਪਤਾ ਕਿਆ ਚੱਕਰ ਆ ਹੁਣ?
ਹਾਂ
ਬਸ ਆਪਣਾ ਨਹੀਂ ਚੱਲਦਾ, ਕਸੂਰ ਸਾਡੇ ਕੱਢੀ ਜਾਂਦਾ ਬੈਠਾ ਬਾਈ।
ਹੈਂ
ਇਹ ਚੰਗਾ ਤੇਰਾ
ਬਾਤ ਦੀ ਨਹੀਂ ਗੱਲ, ਤਾਂ ਵੀ ਬੰਨਣਾ ਪੈਣਾ, ਹਵਾ ਤਾਂ ਲੰਘਣੀ ਹੋਈ ਇਹਦੇ ਚ।
ਕੋਈ ਨਹੀਂ ਲੱਗਦੀ, ਲੱਗੀ ਨਹੀਂ
ਮੰਨ ਵੀਰੇ ਆ ਜਾ ਯਾਰ,
ਪਿੰਟੂ, ਐ ਰੱਖ ਲਾ ਬਾਈ, ਆ ਜਾ, ਤੈਨੂੰ ਮੈਂ ਦਿਖਾਵਾਂ ਬੰਨ ਕੇ, ਆ ਜਾ।
ਹੈਗੀ।
ਚਲੋ ਜੀ, ਹੁਣ ਮੈਂ ਆਪਣਾ ਦਿਮਾਗ ਲੜਾਉਂਦਾ, ਦਿਮਾਗ ਲੜਾਉਂਦਾ ਕਿਆ ਲੜਿਆ ਹੋਇਆ, ਸਾਨੂੰ ਤਾਂ ਪਤਾ ਵੀ ਅਸੀਂ ਕਿਆ ਕਰਨਾ। ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜਾ ਕੇ। ਮੇਰੇ ਯਾਰ ਪਿੰਟੂ ਦੀ ਤਾਂ ਮਿਲ ਗਈ ਆ ਪੂਰੀ। ਹਾਂਜੀ ਬੀਬੀ ਸਲਾਹ ਦੇਣ ਆਈ ਆ ਹੁਣ।
ਜੇ ਨਾ ਹੱਥ ਨੂੰ ਲੱਗਦਾ ਵੀ ਇੱਕਣਾ, ਇਹਨੂੰ ਆ ਸਾਫ਼ ਕਰਕੇ ਆ ਲਾਲ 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 ਤਾਰ, ਉਹ ਤਾਰ ਬੰਨ ਦੋ ਬੇਸ਼ੱਕ, ਤਾਰ ਦੀ ਸਪੋਰਟ ਰਹਿ ਜੂਗੀ।
ਹਾਂ ਤਾਂ ਆ ਗੱਲ, ਉਹ ਗੱਲ ਬੀਬੀ ਦੀ ਦੇਖ ਲਾ, ਡੰਡਾ ਬਚਾਤਾ ਬੀਬੀ ਨੇ। ਆਪਾਂ ਡੰਡਾ ਕਹਿੰਦੇ ਤੇ ਬੀਬੀ ਕਹਿੰਦੀ ਤਾਰ ਬੰਨ ਦੋ।
ਹਾਂ, ਤਾਰ ਲਾਗ ਸਹਿਮੀ ਬੰਨ ਦੋ,
ਬੀਬੀ ਕਿਆ ਬਾਤ ਆ, ਤਾਰ ਬੰਨੂਗਾ ਹੁਣ
ਉਹ ਉਹ ਟੋਟੇ ਮੋੜ ਦੇ, ਖਾਸਾ ਖਾਸਾ ਮੋੜ, ਇਹਨਾਂ ਦਾ ਮੋੜ ਛੋਟਾ ਏ।
ਤਾਰ ਦੇ ਗੈਲੇ ਰੱਸੀਆਂ ਪਾ ਕੇ ਗੈਲ ਸੜਕੜੇ ਨੂੰ ਬੰਨ ਦੋ, ਐਨ ਬਣ ਜਾਣਾ ਸਪੋਰਟ।
ਉਹ ਇੱਥੇ ਤੇ ਆਹੋ ਚੱਲ ਹੁਣ ਮੋੜਤਾ।
ਚਾਰ ਬੰਨ ਲਾ ਲਓ ਬਸ ਤਾਰ ਨੂੰ ਗੈਲ ਲਾ ਕੇ।
ਚਾਰ। ਮੈਂ ਕਹਿੰਦਾ ਅਸੀਂ ਡੰਡਾ ਬੰਨਣ ਨੂੰ ਫਿਰਦੇ ਤੇ।
ਹਾਂ, ਡੰਡਾ ਕਾਹਨੂੰ?
ਚਲ ਠੀਕ ਆ, ਹੁਣ ਉਹ ਫਰਕ ਫਰਕ ਲੱਗਦਾ ਕੋਈ ਮਾੜਾ ਮੋਟਾ? ਹੁਣ ਸਫਾਈ ਆ ਮਾੜੀ ਮੋਟੀ ਕੰਮ 'ਚ ਸਾਡੇ, ਸਾਨੂੰ ਦੇ ਦੂ ਕੋਈ ਠੇਕਾ ਕਿ ਨਹੀਂ?
ਹਾਂ, ਹੁਣ ਠੀਕ ਠੇਕਾ ਪੁੱਤ ਅਸੀਂ ਕਾਹਨੂੰ ਕਰਨੇ, ਮਹਾਰਾਜ ਦਾ
ਲੈ ਕਾਹਦੇ ਕੰਮ ਦਾ ਨਹੀਂ, ਕੰਮ ਦੇ ਵਿੱਚ ਕਾਹਦੀ ਸ਼ਰਮ ਬਾਈ?
ਦੇ ਦੂਗਾ ਕੋਈ ਦੇਖ ਕੇ ਤੇ ਇਹ ਠੇਕਾ ਮਿਲ ਜੂਗਾ।
ਜੇ ਵੀ ਪਰ ਠੇਕਾ ਮਿਲ ਜਾਵੇ ਆਪਾਂ ਕਰ ਦੂੰਗੇ ਸਾਰੇ ਕੰਮ।
ਹਾਂ ਹਾਂ, ਠੇਕਾ ਤਾਂ ਮਿਲ ਜਾਣਾ।
ਜੇ ਮੰਨ ਲਾ ਕੋਈ ਸੜਕੜਾ ਵੀ ਤੁਸੀਂ ਲੈ ਕੇ ਆਉਣਾ ਹੈ, ਬਾ ਫਿਰ ਤਾਂ ਸਿਰ ਫਟੇ ਲੈ।
ਅਛਰੇ ਨੂੰ ਲੈ ਜਾਣਾ ਨਾਲ ਆਪਾਂ ਨੇ, ਅਛਰੇ ਨੂੰ ਨਾਲ ਲੈ ਜਾਣਾ ਆਪਾਂ।
ਇਹ ਰੱਸੀ ਦੀ ਕੁਰਸੀ ਬਣਾ ਦਿੰਦਾ,
ਨਹੀਂ ਆ ਦਿਖਾ ਗਿਆ ਲੋਕ।
ਇਹ ਰੱਸੀ ਦੀ ਕੁਰਸੀ ਬਣਾ ਦਿੰਦਾ।
ਚੱਲ
ਬੀਬੀ ਬਣਾ ਦੇ ਚਾਹ ਘੁੱਟ।
ਹਾਂ।
ਹਾਂ ਬਾਈ ਠੀਕ ਆ ਹੁਣ ਬਾ ਫਾਈਨਲ ਆ ਇਹ।
ਫੜਾ ਸੜਕੜਾ। ਹੂੰ ਹੂੰ
ਹੁਣ ਐ ਕਰਦੇ ਆ, ਇੱਕ ਰੱਸੀ ਬੰਨ ਦਿੰਨੇ ਆ।
ਹੋਰ ਫੜਾ।
ਹਾਂ ਹੌਲੀ ਹੌਲੀ ਹੋਰ ਕਹਿੰਦਾ ਯਾਰ ਬਾਈ, ਕਹਿੰਦਾ ਫੜਾ।
ਲੋ ਲੋ ਜਨਾਬ।
ਆਈ ਨਹੀਂ ਨਹੀਂ, ਹਾਂ ਮੇੜ ਦੇ ਹੀ
ਚਲੋ ਜੀ, ਆਹ ਤਾਂ ਜਿਹੜੀ ਅਸੀਂ ਮਿਲਾਈ ਤੀ ਸਕੀਮ ਇਹ ਸਾਡੀ ਹੋ ਗਈ ਆ ਪਾਸ। ਹੁਣ ਅਗਲਾ ਰਹਿ ਗਿਆ ਜੀ ਸਾਡਾ ਪ੍ਰੋਜੈਕਟ ਆਹ। ਹੁਣ ਇਹ ਪ੍ਰੋਜੈਕਟ ਪਿੱਛੇ ਦੇਖਦੇ ਆ ਕਿਹੜੇ ਕਿਹੜੇ ਫੋਰਮੈਨ ਆਉਂਦੇ ਆ ਹੈਂ।
ਹੋਰ
ਠੀਕ ਹੈ ਜੀ, ਮਿਲਦੇ ਆ ਹੁਣ ਆਪਾਂ ਤੁਹਾਨੂੰ ਬਾਅਦ ਚ।
ਇਹ ਸਕੀਮ ਤਾਂ ਆਪਾਂ ਬਣਾਉਂਗੇ, ਕੋਈ ਨਹੀਂ, ਇਹ ਇੱਥੇ ਦੇ ਵੀ ਦਿਮਾਗ ਨਹੀਂ ਦਿੰਦਾ।
ਨਾ ਨਾ ਆਪਾਂ ਆਪਣੀ ਸਕੀਮ ਨਾਲ ਚੱਲਾਂਗੇ।
ਹਾਂ ਬਸ।
ਆ ਇਹਦਾ ਪਤਾ ਵੀ ਨੀ ਲੱਗਿਆ ਹਨਾ।
ਹਾਂ, ਉਧਰ ਕੋ ਖੜ ਜਾ, ਖੜ ਜਾ ਬਸ।
ਲੈ ਆਹ ਸਕੀਮ ਦੇਖ ਲਓ ਜੀ, ਸਾਰੇ ਹੀ ਗੇਰ ਤਾਰੇ ਬਾਹਰ ਨੂੰ।
ਉਹ ਖੜ ਜਾ, ਉਹ ਖੜ ਜਾ, ਉਹ ਖੜ ਜਾ, ਖੜ ਜਾ, ਲੈ ਲੈ। ਅੱਛਾ ਰੇ, ਇਹ ਕਿਆ ਹੈ ਯਾਰ ਇਹ ਵੀਰੇ ਇਹ?
ਉਹ ਯਾਰ ਬਾਈ ਕਾਹਨੂੰ ਤੂੰ ਧੱਕਾ ਕਰੀ ਜਾਂਦਾ ਇਹਦੇ ਨਾਲ?
ਡੰਡਾ ਬੰਨ ਹੋਣਾ ਤਾਂ ਯਾਰ।
ਉਹ ਭਾਈ ਤੂੰ ਕਹੀ ਤਾਂ ਜਾਂਦਾ ਹੋਰ ਹੋਰ ਕੁਝ ਯਾਰ।
ਫਿਰ ਤੈਨੂੰ ਕਿਆ ਕਹੀ ਜਾਂਦੇ ਵੀ ਰੱਸੀ ਪੈਣੀ ਆ ਉਰੇ ਨੂੰ ਯਾਰ।
ਬਰਸੀ ਲਿਆ ਫਿਰ ਤੂੰ,
ਪਿੰਟੂ ਰੱਸੀ ਦੇਖਣੀ ਪੈਣੀ ਆਪਾਂ ਨੂੰ। ਹੈ
ਜੇ ਰੱਸੀ ਨਹੀਂ ਉਹ ਟੋਟਾ ਦੇ ਡੰਡੇ ਦਾ
ਆ ਸੜਕਾ ਫੜ ਯਾਰ।
ਕਿਹੜੇ ਰੋਟੇ ਦਾ
ਯਾਰ।
ਉਹ ਅੱਛਰੇ
ਇੱਧਰ ਨੂੰ ਘੁਮਾ ਲਿਆ, ਇਹ ਗਿਰ ਜਣ ਤੇ ਜਿਹੜਾ ਗਿਰਦਾ ਘੁਮਾ ਲਿਆ ਇੱਧਰ ਨੂੰ ਮੇਰੇ ਵੱਲ।
ਕਿੱਧਰ ਨੂੰ?
ਕੱਢ ਰਿਹਾ ਇਹਨੂੰ ਬਾਈ, ਕਹਿੰਦਾ ਫੋਰਮੈਨ ਕਹਿੰਦਾ
ਕਿਆ ਫੜਾਵਾਂ?
ਛੱਡ ਦੇ ਛੜਕੜਾ, ਗਿਰ ਜਾਣ ਤੇ ਜਿਹੜਾ ਗਿਰਦਾ ਗਿਰ ਜਾਣ ਤੇ ਸਾਲਾ ਕਿਤੇ ਨਹੀਂ ਚੱਲਿਆ।
ਲੈ।
ਚੱਲ
ਹਾਂ, ਹੁਣ ਕਿਆ ਫੜਾਵਾਂ ਤੈਨੂੰ?
ਉਹਨੂੰ ਡੰਡਾ ਦੇਖੋ ਇੱਕ ਡੰਡਾ ਐ ਬੰਨ ਦੇਣਾ।
ਉਹ ਡੰਡਾ ਕਿੱਥੇ ਬੰਨਣਾ?
ਡੰਡੇ ਤੇ ਵੀ ਦੋਏ ਕਰ ਲਈਏ, ਉਹਦੇ ਦੋ ਕਰ ਲਈਏ,
ਨਹੀਂ
ਕਾਤੇ ਗੱਬੇ ਪਾ ਦਿੰਦੇ ਇੱਕ ਬਸ।
ਆ ਦਈ
ਲੈ
ਇਹ ਅੰਦਰ ਪੈਣਾ, ਅੰਦਰ ਪੈਣਾ, ਬੜਾ ਹੀ ਪਾ ਦੇ ਅੰਦਰ ਸਿਰੇ ਤੱਕ।
ਅੰਦਰ ਪਾ ਲੈ।
ਉਹ ਅੰਦਰ ਤਾਰ ਲੋ, ਆਹ ਉਧਰ ਦੇਖੀ ਇੱਧਰ ਉਹ ਮੁੰਡਾ।
ਇੱਕ ਐਂ ਪਾ ਦਿੰਨੇ ਆ, ਇੱਕ ਅੰਦਰ ਪਾ ਦਿੰਨੇ ਆ, ਠੀਕ ਆ?
ਹਾਂ ਚੱਲ ਐਂ ਕਰ ਦੇ, ਲੈ ਹਾਂ ਪਾ ਦੇ,
ਉਹ ਗੱਲ ਤਾਂ ਸੁਣ ਮੇਰੀ,
ਹਾਂ
ਬੰਦ ਦੇ ਬਾਈ।
ਆਹ ਤਾਰ ਲੋ, ਕਿੱਡਾ ਬੜਾ ਬੜਾ।
ਹਾਂ ਉਹ ਹਲੇ ਬੀਬੀ ਬਾਅਦ ਚ ਆਉਣਾ ਕੰਮ।
ਚੱਲ ਦਈ ਉਹ ਪਿੰਟੂ ਤਾਰ ਦੇ, ਇੱਕ ਅੰਦਰਲੀ ਸਾਈਡ ਪਾ।
ਇੱਕ ਹੋਰ ਗਲੀ ਸੀ, ਦੋ ਗਲੀਆਂ ਤੇ।
ਹਾਂ ਦੇ ਪਈ, ਹਾਂ ਦੇ ਪਈ।
ਹਾਂ ਪਾ ਦੇ ਅੰਦਰ ਤੇ, ਹਾਂ ਆ ਪਾ ਦੇ। ਹਾਂ
ਲੈ ਅੰਦਰ ਜਾ ਪਾ ਦਿੰਦੇ ਆ।
ਹੂੰ
ਹੁਣ ਤੈਨੂੰ ਦਵਾਂ ਤਾਰ ਤੂਰ।
ਹਾਂ ਹਾਂ ਸਹੀ ਹੈ।
ਪਹਿਲਾਂ ਅਚਰੇ ਬਾਈ ਅੰਦਰ ਬਾਹਰ ਤੇ ਬੰਨ ਲਾ, ਫਿਰ ਸਾਨੂੰ ਢੋਲ ਵੀ ਚਾਹੀਦਾ। ਪਹਿਲਾਂ ਇੱਥੇ ਤੇ ਬੰਨ ਦੇ, ਉਧਰ ਢੋਲ ਨਹੀਂ ਚਾਹੀਦਾ ਸਾਨੂੰ।
ਹਾਂ, ਪਹਿਲਾਂ ਰੱਸੀਆਂ ਕੋਲ
ਲੈ
ਬੰਨ ਤਾਂ ਭੈਣ ਜੇ ਬੱਲੀ ਤੇ ਹੋਣੇ ਆ ਇਹ।
ਉਹ ਇੱਕ ਸਾਈਡ ਬੰਨ ਦੇ ਇਹਨੇ।
ਇੱਕਣਾ ਬੰਨਾ ਕਾਹਦੇ ਗੱਲ
ਲੈ
ਲੈ ਉਹ ਭਾਈ ਇਹਨੂੰ ਫੜਾ ਦੇ ਤਾਰਾਂ, ਕਹਿੰਦਾ ਕਾਹਦੇ ਨਾਲ ਬੰਨਾ ਮੈਂ।
ਆ ਦਈ
ਲੈ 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 ਆ ਲੈ ਲੈ, ਆ ਵੀ ਲੈ ਲੈ ਹੁਣ।
ਫੜਤਾ ਸਹੀ।
ਚੱਲ ਜਣੀ ਦੁਬਾਰਾ ਦੂਰੇ ਬੰਦ ਹੋ ਜੂ ਤਾਂ ਕਿਆ ਏ।
ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਹੀ। ਸਾਡੀਆਂ ਸਕੀਮਾਂ ਬੜੀਆਂ ਰਲ ਰਹੀਆਂ। ਇੱਕ ਸਾਡਾ ਫੋਰਮੈਨ ਆ ਗਿਆ, ਇਹਨੂੰ ਚਾਹ ਨੂੰ ਕਿਹਾ ਤਾਂ ਹੁਣ ਸਕੀਮ ਦੇਣ ਨੂੰ ਆ ਗਈ ਇਹ ਬੀਬੀ ਸਾਡੀ।
ਤਾਰ ਤੇ
ਓਏ ਯਾਰ
ਪਹਿਲਾਂ ਇਹਨੂੰ ਮਾਰ ਲਾ ਕੱਲਾ।
ਭੈਣ ਚ ਉੱਪਰੇ ਆਓ ਇੱਕ ਜਣਾ ਡੰਡਾ ਵੀ ਫੜ ਲੈ
ਜਾਈ ਭਾਈ ਓਏ, ਉਹ ਭਾਈ ਜਾਈ ਓਏ, ਬਹੁਤ ਬੜਾ ਡੰਡਾ ਫੜਿਆ ਹੋਇਆ ਇਹਨੇ ਵਿਚਾਰੇ ਨੇ ਹੱਥ 'ਚ।
ਫੜ ਹੋਣਾ ਭਾਈ।
ਇਹ ਤੰਗ ਹੋ ਜਾਣਾ ਮੰਨੇ ਵੇਲੇ ਮਾੜੇ ਜਿਹੇ ਕੰਮ ਨੂੰ ਹਨਾ। ਇਹ ਕਿੱਥੇ ਇੱਥੇ ਹੀ ਹੁਣ ਫਿਰ ਮੈਨੂੰ ਕੁਰਸੀ ਚਾਹੀਦੀ ਹੈ ਨਾ, ਇੱਥੇ ਹੀ ਆਉਣਾ ਪੈਣਾ।
ਨਾ ਫੜ ਇੱਥੇ ਤੇ ਬੰਨ ਦੇ। ਹੋ ਜਾ ਬੰਨ ਦੇ ਲੈ।
ਓ ਯਾਰ ਇਹ ਪਰ ਖੜ ਜਾ, ਓ ਇਹ ਪਰ ਖੜ ਜਾ, ਐ ਪਰ ਇਹ ਕਿੱਥੇ ਚੱਲਿਆ ਯਾਰ, ਚੜ ਜਾ।
ਓਏ ਪਰ ਕਾਹਨੂੰ ਵਜਣ ਦਿੰਨਾ?
ਆ ਚਲੇ ਆਂਦਾ।
ਚੜ ਜਾ ਚੜ ਜਾ,
ਲੈ
ਲੈ ਚੜ ਜਾ, ਬੰਨ ਦੇ ਆ ਡੰਡਾ ਬੰਨ।
ਹਾਂ ਮੰਨੇ ਵੇਲੇ ਆ ਵੀ ਡੰਡਾ ਫੜਾਏ ਦੇ ਮੈਨੂੰ ਯਾਰ, ਮੈਂ ਨਾਲੇ ਬੰਨ ਦੇਣਾ।
ਆਹੋ ਵੀ ਫੜਾ ਦੇ।
ਜੀ ਕੰਮ ਤਾਂ ਸਾਡਾ ਹੋ ਗਿਆ ਜੀ ਫਤਿਹ। ਬੈਠ ਕੇ ਪੀਤੀ ਅਸੀਂ ਚਾਹ ਪਾਣੀ ਤੇ ਹੁਣੇ ਆਪਾਂ ਆਈ ਸਾਡੇ ਗਲਾਸ। ਹਾਂ ਬਈ ਚੱਲੀਏ ਹੁਣ
ਚੱਲੀਏ ਜੀ, ਚਲੋ ਚੱਲਦੇ ਹਾਂ।
ਤੇ ਬਾਕੀ ਠੀਕ ਆ ਜੀ, ਮਿਲਦੇ ਆ ਹੁਣ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ। ਕਿਆ ਬੀਬੀ ਓਕੇ ਕੰਮ
ਹਾਂ
ਡਨ? ਓਕੇ ਓਕੇ ਕਰ, ਓਕੇ ਕਰ ਇੱਕਣ ਓਕੇ।
ਹਾਂ ਹਾਂ, ਵਧੀਆ ਵਧੀਆ ਵਧੀਆ। ਓਕੇ ਓਕੇ ਓਕੇ।
ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ।